ਆ ਦੇਖੋ, ਫਿਲਮ ਇੱਕ ਪਿਓ ਤੇ ਧੀ ਦੇ ਰਿਸ਼ਤੇ ਦੀ ਕਹਾਣੀ ਹੈ ਕਿ
ਧੁਰ ਦਰਗਾਹੋਂ ਲਿਖੀਆਂ,
ਸਾਡੀ ਫਿਲਮ ਜਿਹੜੀ ਸਬਰ, ਸੰਤੋਖ, ਰਿਸ਼ਤਿਆਂ ਦੀ, ਜਜ਼ਬਾਤਾਂ ਦੀ ਕਹਾਣੀ ਹੈ।
ਜੋ ਸਭ ਨੂੰ ਖਾਣ ਨੂੰ ਦਿੰਦਾ ਮੇਰਾ ਪਰਮਾਤਮਾ।
ਤੁਸੀਂ ਇਸ ਵਿੱਚ ਕਿਸ ਪਾਤਰ ਦੇ ਰੂਪ 'ਚ ਆ ਰਹੇ ਹੋ?
ਆ ਮੇਰੇ ਮੇਰੇ ਕਿਰਦਾਰ ਦਾ ਸ਼ਾਇਦ ਨਾਮ ਕੋਈ ਨਹੀਂ ਹੈ ਇਸ ਫਿਲਮ ਦੇ ਵਿੱਚ, ਬਟ ਇੱਕ ਬੜਾ ਇੰਪੋਰਟੈਂਟ ਕਰੈਕਟਰ ਆ।
ਗੁਰੂ ਰਾਮਦਾਸ ਜੀ ਦੀ ਨਗਰੀ ਚੱਕ ਰਾਮਦਾਸ।
ਕੀ ਵਜ੍ਹਾ ਮੰਨਦੇ ਹੋ, ਤੁਸੀਂ ਇੰਡਸਟਰੀ ਨਾਲ ਜੁੜੇ ਹੋਏ ਹੋ, ਕਿਉਂ ਪ੍ਰੋਡਿਊਸਰ ਇੱਧਰ ਜਿਗਰਾ ਨਹੀਂ ਕਰਦੇ ਇਹੋ ਜਿਹੀ ਫਿਲਮਾਂ ਵੱਲ?
ਜਿਗਰਾ ਦੇਖੋ, ਹਰ ਬੰਦਾ ਰਿਕਵਰੀ ਲਈ ਫੰਡ ਇਨਵੈਸਟ ਕਰਦਾ। ਬਹੁਤ ਘੱਟ ਹੁੰਦੇ ਨੇ ਜਿਹੜੇ ਕਹਿੰਦੇ ਨੇ ਚੱਲ ਯਾਰ ਜੇ ਨਹੀਂ ਵੀ ਆਇਆ ਤੇ ਕੋਈ ਗੱਲ ਨਹੀਂ, ਹੌਲੀ ਹੌਲੀ ਭਾਸ਼ਾ ਮੁੱਕ ਜੂਗੀ, ਹੈ ਨਾ। ਇੱਕ ਪੰਜਾਬੀ ਸਿਨੇਮਾ ਹੀ ਤੇ ਹੈ, ਅੱਜ ਸਕੂਲਾਂ ਦੇ ਵਿੱਚ Optional ਹੋਈ ਪਈ ਪੰਜਾਬੀ ਸਾਡੇ ਸੂਬੇ ਦੇ ਵਿੱਚ, ਇਹ ਤੋਂ ਵੱਡੀ ਸਾਡੀ ਲਾਹਨਤ ਕੀ ਹੋ ਸਕਦੀ ਹੈ, ਹੈ ਨਾ।
ਪੰਜਾਬੀ ਸਿਨੇਮਾ ਦੇ ਵਿੱਚ ਇੱਕ ਨਵਾਂ ਮੀਲ ਪੱਥਰ ਸਾਬਤ ਹੋਣ ਲਈ ਪੰਜਾਬੀ ਕਲਚਰ ਨਾਲ ਜਾਂ ਕਹਿ ਸਕਦੇ ਹਾਂ ਖਾਸ ਕਰਕੇ ਸਿੱਖ ਧਰਮ ਨਾਲ ਸੰਬੰਧਿਤ ਇੱਕ ਫਿਲਮ ਆ ਰਹੀ ਹੈ bibirajni, ਜੋ ਕਿ bibirajni ਆਪਣੇ ਆਪ ਦੇ ਵਿੱਚ ਨਾਮ ਸਿੱਖ ਧਰਮ ਦੇ ਵਿੱਚ ਵੱਡਾ ਨਾਮ ਹੈ ਤੇ ਜਰਨੈਲ ਭਾਜੀ ਸਾਡੇ ਨਾਲ ਨੇ, ਅਹਿਮ ਪਾਤਰ ਨੇ ਉਸ ਫਿਲਮ ਦਾ। ਭਾਜੀ, ਤੁਹਾਨੂੰ ਮੰਚ ਤੋਂ ਗੱਲਾਂ ਕਰਦੇ ਹਾਂ, ਬਹੁਤ ਅਹਿਮ ਜਾਣਕਾਰੀ ਸਿਨੇਮੇ ਬਾਰੇ, ਫਿਲਮ ਬਾਰੇ ਸੁਣੀ। ਸ਼ਾਰਟ ਦੇ ਵਿੱਚ ਜਾਣਨਾ ਚਾਹਾਂਗਾ ਫਿਲਮ ਦਾ ਮਕਸਦ ਕੀ, ਸੁਨੇਹਾ ਹੈ ਫਿਲਮ ਦਾ?
ਆ ਦੇਖੋ, ਫਿਲਮ ਇੱਕ ਪਿਓ ਤੇ ਧੀ ਦੇ ਰਿਸ਼ਤੇ ਦੀ ਕਹਾਣੀ ਹੈ ਕਿ ਇਹ ਉਹਨਾਂ ਜ਼ਮਾਨਿਆਂ ਦੇ ਵਿੱਚ ਸਬਰ ਕਿੱਡੀ ਵੱਡੀ ਚੀਜ਼ ਸੀਗੀ, ਹੈ ਨਾ। ਵੀ ਇਹ ਜੇ ਇੱਕ ਪਿਓ ਨੇ ਆਪਣੇ ਹੰਕਾਰ ਦੇ ਵਿੱਚ ਆ ਕੇ ਆਪਣੀ ਈਣ ਮਨਾਉਣ ਵਾਸਤੇ ਇੱਕ ਕੁੜੀ ਨੂੰ ਕਹਿ ਤਾ ਵੀ ਜਾ, ਜੇ ਤੂੰ ਮੈਨੂੰ ਰੱਬ ਨਹੀਂ ਕਹਿੰਦੀ ਤੇ ਤੈਨੂੰ ਮੈਂ ਦਿਖਾਉਣਾ ਕਿ ਰੱਬ ਦੀ ਤਾਕਤ ਕੀ ਹੁੰਦੀ। ਤੂੰ ਕਹਿੰਦੀ ਰੱਬ ਹੈ ਤੇ ਮੈਂ ਤੈਨੂੰ ਦੱਸਦਾ ਕਿ ਮੈਂ ਹੀ ਰੱਬ ਹਾਂ, ਮੇਰੀ ਤਾਕਤ ਕੀ, ਜਾ ਤੈਨੂੰ ਪਿੰਗਲੇ ਨਾਲ ਵਿਆਹੁਣਾ, ਤੈਨੂੰ ਹੁਣ ਮੈਂ ਦਰ ਦਰ ਤੇ ਭੀਖ ਮੰਗਣ ਮੰਗਣ ਲਾ ਦੂੰਗਾ, ਵੀ ਤੇਰਾ ਰੁਜ਼ਗਾਰ ਮਤਲਬ ਤੇਰਾ ਖਾਣਾ ਪੀਣਾ ਤੱਕ ਔਖਾ ਹੋ ਜਾਊਗਾ।
ਹੂੰ
ਉਹਨੇ ਕਿਹਾ ਵੀ ਕੋਈ ਸ਼ੁਕਰ ਹੈ, ਸ਼ੁਕਰ ਹੈ ਤੂੰ ਜੋ ਸੋਚਿਆ ਮੇਰੇ ਬਾਰੇ, ਵੀ ਬਾਪੂ ਤੂੰ ਨਹੀਂ ਕਰਨ ਲੱਗਾ, ਇਹ ਤੇਰੇ ਤੋਂ ਉਹ ਕਰਵਾਉਣ ਲੱਗਾ। ਇਹ ਸਬਰ ਹੈ। ਸਾਡੀ ਫਿਲਮ ਜਿਹੜੀ ਸਬਰ, ਸੰਤੋਖ, ਰਿਸ਼ਤਿਆਂ ਦੀ, ਜਜ਼ਬਾਤਾਂ ਦੀ ਕਹਾਣੀ ਆ। ਉਹਦੇ ਵਿੱਚ ਜਿਹੜਾ ਅਹਿਮ ਪੱਖ ਹੈ ਉਹ ਇਹ ਹੈ ਕਿ ਕਿੱਦਾਂ ਉਸ ਕੁੜੀ ਨੇ ਭਾਣਾ ਮੰਨਿਆ ਕਿ ਸ਼ਾਇਦ ਇਹਦੇ ਜ਼ਰੀਏ ਵੀ ਤੂੰ ਕੋਈ ਮੇਰੇ ਕੋਲ ਸੇਵਾ ਹੀ ਲੈਣੀ ਹੋਵੇ। ਸੋ ਉਹ ਜਿਹੜੀ ਚੀਜ਼ ਉਜਾਗਰ ਹੋਈ ਜੋ ਬਚਪਨ ਤੋਂ ਸੁਣਦੇ ਆਉਂਦੇ ਅਸੀਂ ਕਹਾਣੀ ਕਾਗੋਂ ਹੰਸ ਕਰੇ ਦੀ, ਸੋ ਉਹ ਇਹ ਮੈਸੇਜ ਹੈ ਜੀ। ਇਤਿਹਾਸ ਨਾਲ ਜੁੜੀ ਫਿਲਮ ਹੈ, ਇਤਿਹਾਸ ਪੱਖ ਨੂੰ ਅਹਿਮ ਰੱਖਦੇ ਹੋਏ ਪੈਰਾਮੀਟਰਸ ਦੇ ਵਿੱਚ ਰੱਖ ਕੇ ਫਿਲਮ ਬਣਾਈ ਗਈ ਹੈ। ਕੁਛ ਵੀ ਮਨ ਘੜੰਤ ਨਹੀਂ, ਜੋ ਕਿੱਸੇ ਕਹਾਣੀਆਂ ਇਤਿਹਾਸ ਕਹਿੰਦਾ ਆ ਉਹਦੇ ਉਹਦੇ ਦਾਇਰੇ ਵਿੱਚ ਰਹਿ ਕੇ ਫਿਲਮ ਬਣੀ ਹੈ ਜੀ।
ਤੁਸੀਂ ਇਸ ਵਿੱਚ ਕਿਸ ਪਾਤਰ ਦੇ ਰੂਪ 'ਚ ਆ ਰਹੇ ਹੋ?
ਆ ਮੇਰੇ ਮੇਰੇ ਕਿਰਦਾਰ ਦਾ ਸ਼ਾਇਦ ਨਾਮ ਕੋਈ ਨਹੀਂ ਹੈ ਇਸ ਫਿਲਮ ਦੇ ਵਿੱਚ, ਬਟ ਇੱਕ ਬੜਾ ਇੰਪੋਰਟੈਂਟ ਕਰੈਕਟਰ ਆ। ਜਿੱਦਾਂ ਹੁੰਦਾ ਨਾ ਵੀ ਵੀ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ, ਭਾਵੇਂ ਆਟਾ ਪਰਾਤ ਭਰ ਕੇ ਹੋਵੇ, ਵਿੱਚ ਜੇ ਲੂਣ ਨਾ ਹੋਵੇ ਤੇ ਉਹ ਸਵਾਦ ਨਹੀਂ ਆਉਂਦਾ, ਹੈ ਨਾ। ਜੀਰਾ ਨਾ ਪਾਇਆ ਹੋਵੇ, ਮਿਰਚਾਂ ਨਾ ਹੋਣ, ਉਹ ਕੁਛ ਚੀਜ਼ਾਂ।
ਮੈਨੂੰ ਲੱਗਦਾ ਕਿ ਭਾਵੇਂ ਉਹਨਾਂ ਦੀ ਮਾਤਰਾ ਥੋੜ੍ਹੀ ਹੁੰਦੀ, ਬਟ ਉਹ ਜ਼ਰੂਰੀ ਹੁੰਦੇ ਨੇ। ਮੈਂ ਉਹ ਕਿਰਦਾਰ ਆ ਫਿਲਮ ਦਾ ਕਿ ਜਿਹਦੇ ਵਿੱਚ,
ਵੈਸੇ ਤਾਂ ਫਿਲਮ ਹਰ ਕਿਰਦਾਰ ਤੋਂ ਬਿਨਾਂ, ਹਰ ਪਾਤਰ ਤੋਂ ਬਿਨਾਂ ਅਧੂਰੀ ਹੁੰਦੀ ਹੈ।
ਹਾਂਜੀ ਹਾਂਜੀ, ਮੇਰੇ ਕਿਰਦਾਰ ਦਾ ਕੋਈ ਨਾਂ ਨਹੀਂ, ਇੱਕ ਫਕੀਰ ਟਾਈਪ ਬੰਦਾ ਆ ਜਿਹੜਾ ਉਹਨਾਂ ਨੂੰ ਰਾਹ ਪਾਉਂਦਾ, ਬਸ ਇੰਨਾ ਕੁ ਕਿਰਦਾਰ ਆ ਮੇਰਾ ਫਿਲਮ ਦੇ ਵਿੱਚ।
ਇੱਕ ਤੁਸੀਂ ਮੰਚ ਤੋਂ ਗੱਲ ਬੋਲਦਿਆਂ ਕਹੀ ਸੀ ਕਿ ਬਹੁਤ ਜਿਗਰੇ ਵਾਲੇ ਘੱਟ ਪ੍ਰੋਡਿਊਸਰ ਹੁੰਦੇ ਨੇ, ਇਸ ਤਰ੍ਹਾਂ ਦੀਆਂ ਫਿਲਮਾਂ ਤੇ ਪੈਸਾ ਲਾਉਂਦੇ ਨੇ।
ਪ੍ਰੋਡਿਊਸਰਸ ਜਿਹੜੇ, ਜੀ ਜੀ ਬਿਲਕੁਲ ਬਿਲਕੁਲ,
ਵੈਸੇ ਦੇਖਿਆ ਪਿੱਛੇ ਜੇ ਜਿੱਦਾਂ ਕੋਈ ਇਤਿਹਾਸ ਨਾਲ ਜੁੜੀਆਂ ਮੌੜ ਫਿਲਮ ਆਈ, ਉਹਦੇ 'ਚ ਤੁਸੀਂ ਅਹਿਮ ਪਾਤਰ ਨਿਭਾਇਆ, ਮਸਤਾਨੇ ਆਈ ਸਿੱਖ ਧਰਮ ਨਾਲ, ਹੈ ਨਾ, ਬਹੁਤ ਆਈਆਂ।
ਮਸਤਾਨੇ
ਕੀ ਵਜ੍ਹਾ ਮੰਨਦੇ ਹੋ ਤੁਸੀਂ, ਇੰਡਸਟਰੀ ਨਾਲ ਜੁੜੇ ਹੋਏ ਹੋ, ਕਿਉਂ ਪ੍ਰੋਡਿਊਸਰ ਇੱਧਰ ਜਿਗਰਾ ਨਹੀਂ ਕਰਦੇ ਇਹੋ ਜਿਹੀਆਂ ਫਿਲਮਾਂ ਵੱਲ?
ਜਿਗਰਾ ਦੇਖੋ, ਹਰ ਬੰਦਾ ਰਿਕਵਰੀ ਲਈ ਫੰਡ ਇਨਵੈਸਟ ਕਰਦਾ। ਬਹੁਤ ਘੱਟ ਹੁੰਦੇ ਨੇ ਜਿਹੜੇ ਕਹਿੰਦੇ ਨੇ ਚੱਲ ਯਾਰ ਜੇ ਨਹੀਂ ਵੀ ਆਇਆ ਤੇ ਕੋਈ ਗੱਲ ਨਹੀਂ, ਇੱਕ ਸਾਡੀ ਮਾਲਾ ਦੇ ਵਿੱਚ ਇੱਕ ਮਣਕਾ ਇਹੋ ਜਿਹਾ ਹੋਵੇ ਜਿਹਨੂੰ ਵੇਖ ਕੇ ਆਪ ਨੂੰ ਖੁਸ਼ੀ ਹੁੰਦੀ ਹੋਵੇ ਵੀ ਯਾਰ ਕਦੀ ਜ਼ਿੰਦਗੀ 'ਚ ਆਹ ਚੀਜ਼ ਬਣਾਈ ਸੀ। ਕਿੱਦਾਂ ਸੱਜਣ ਸਿੰਘ ਰੰਗਰੂਟ ਫਿਲਮ ਬਣੀ ਸੀ, ਅੱਜ ਮੈਨੂੰ ਲੱਗਦਾ ਕਿ ਪੰਜਾਬ ਦਾ ਕੋਈ ਘਰ ਇਹੋ ਜਿਹਾ ਨਹੀਂ ਹੋਣਾ ਜਿਹਨੇ ਉਹ ਫਿਲਮ ਨਹੀਂ ਵੇਖੀ, ਹੈ ਨਾ।
ਹੂੰ ਬਿਲਕੁਲ।
ਲੋਕ ਅੱਜ ਵੀ, ਦੋ ਹਜ਼ਾਰ ਸਤਾਰਾਂ 'ਚ ਉਹ ਫਿਲਮ ਬਣੀ ਸੀ ਅਤੇ ਅੱਜ ਵੀ ਲੋਕ ਮੈਨੂੰ ਦਿਨ 'ਚ ਇੱਕ ਦੋ ਬੰਦੇ ਮਿਲ ਜਾਂਦੇ ਜਿਹੜੇ ਮੈਨੂੰ ਦੂਰੋਂ ਆਵਾਜ਼ ਮਾਰਦੇ, ਬੰਬ ਚਾਚੇ ਕੀ ਹਾਲ ਆ।
ਹੂੰ
ਜੇ ਮੇਰੇ ਵਰਗਾ ਇੱਕ ਛੋਟਾ ਜਿਹਾ ਕਿਰਦਾਰ ਉਸ ਫਿਲਮ 'ਚ ਪਛਾਣਿਆ ਗਿਆ, it means ਕਿ ਫਿਲਮ ਕਿੰਨਿਆਂ ਲੋਕਾਂ ਨੇ, ਬਟ ਦੁਖਾਂਤ ਇਹ ਰਿਹਾ ਕਿ ਉਹ ਫਿਲਮ ਸਿਨੇਮੇ 'ਚ ਜਾ ਕੇ ਨਹੀਂ ਵੇਖੀ।
ਹੂੰ
ਰਿਕਵਰੀ ਦਾ ਜ਼ਰੀਆ ਤੇ ਸਿਨੇਮਾ ਹੀ ਆ ਸਾਡੇ ਕੋਲ ਇੱਥੇ। ਇੱਦਾਂ ਹੀ ਮੌੜ ਵੀਹ ਕਰੋੜ ਦੀ ਫਿਲਮ ਐਡੀ ਸ਼ਾਨਦਾਰ ਸ਼ਾਹਕਾਰ ਬਣੀ।
ਬਿਲਕੁਲ।
ਮੈਂ ਮੈਨੂੰ ਪਰਸਨਲੀ ਬੜਾ ਦੁੱਖ ਆ ਉਸ ਫਿਲਮ ਕਰਕੇ ਕਿ ਫਿਲਮ ਲੋਕਾਂ ਨੇ ਐਕਸੈਪਟ ਕੀਤੀ, ਪਸੰਦ ਕੀਤੀ, ਬਟ ਜੇ ਸਿਨੇਮੇ ਦੇ ਵਿੱਚ ਜਾ ਕੇ ਤੁਸੀਂ ਐਕਸੈਪਟ ਨਹੀਂ ਕਰਨੀ, ਹਾਲਾਂਕਿ ਪੈਸਾ ਵੀ ਪੂਰਾ ਕਰ ਗਈ, ਸਭ ਕੁਝ ਹੋ ਗਿਆ, ਪਰ ਜਿਸ ਮੋਟਿਵ ਨਾਲ ਅਸੀਂ ਉਹ ਫਿਲਮ ਬਣਾਈ ਸੀ ਵੀ ਇੱਕ ਵਾਰੀ ਦੱਸ ਸਕੀਏ ਲੋਕਾਂ ਨੂੰ ਵੀ ਸਾਡੇ ਵਾਰੀਅਰ ਹੋਏ ਨੇ, ਉਹ ਨਹੀਂ ਚੀਜ਼ ਹੋਈ। ਮਸਤਾਨੇ ਨੇ ਵਰਕ ਕੀਤਾ, ਬੜੀ ਖੁਸ਼ੀ ਦੀ ਗੱਲ ਆ ਕਿ ਚੱਲੀ। ਇਸ ਕਰਕੇ ਮੇਕਰਸ ਡਰ ਜਾਂਦੇ ਨੇ ਯਾਰ ਵੀ ਰਿਕਵਰੀ ਨਹੀਂ ਹੈ ਯਾਰ, ਸਾਡੀ ਬੰਦੇ ਸਾਡੀ ਲੈਂਗੁਏਜ ਨੂੰ ਪਿਆਰ ਨਹੀਂ ਕਰਨਾ ਚਾਹੁੰਦੇ। ਉਹਦੇ ਨਾਲ ਤੁਸੀਂ ਸਾਊਥ ਦੀ ਫਿਲਮ ਲਾ ਦਿਓ, ਹਾਲੀਵੁੱਡ ਦੀ ਲਾ ਦਿਓ, ਹਾਲ ਫੁੱਲ ਹੁੰਦਾ, ਪੰਜਾਬੀ ਵਾਲੇ ਪਾਸੇ ਕੋਈ ਜਾਂਦਾ ਹੀ ਨਹੀਂ। ਇਹ ਦੁਖਾਂਤ ਆ ਸਾਡਾ, ਪੰਜਾਬੀਆਂ ਦਾ ਦੁਖਾਂਤ ਆ ਇਹ ਵੀ ਹੌਲੀ ਹੌਲੀ ਭਾਸ਼ਾ ਮੁੱਕ ਜੂਗੀ, ਹੈ ਨਾ।
ਜੀ
ਇੱਕ ਪੰਜਾਬੀ ਸਿਨੇਮਾ ਹੀ ਤੇ ਹੈ ਅੱਜ ਸਕੂਲਾਂ ਦੇ ਵਿੱਚ Optional ਹੋਈ ਪਈ ਪੰਜਾਬੀ ਸਾਡੇ ਸੂਬੇ ਦੇ ਵਿੱਚ, ਇਹ ਤੋਂ ਵੱਡੀ ਸਾਡੀ ਲਾਹਨਤ ਕੀ ਹੋ ਸਕਦੀ ਹੈ, ਹੈ ਨਾ।
ਜੀ
ਸੋ ਮੈਨੂੰ ਲੱਗਦਾ ਉਹ ਪਾਤਰ ਸਾਹਿਬ ਦੀ ਗੱਲ ਹੈ ਨਾ ਵੀ ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ, ਸਭ ਕਲ ਕਲ ਕਰਦੀਆਂ ਨਦੀਆਂ ਦਾ, ਸਭ ਸਾਂ ਸਾਂ ਕਰਦੇ ਬਿਰਖਾਂ ਦਾ, ਆਪਣਾ ਹੀ ਤਰਾਨਾ ਹੁੰਦਾ। ਇਸ ਦੁਨੀਆ 'ਤੇ ਕੁਛ ਵੀ ਆ, ਹਰ ਇੱਕ ਦਾ ਇੱਕ ਤਰਾਨਾ।
ਬਿਲਕੁਲ। ਮਰ ਰਹੀ ਹੈ ਮੇਰੀ ਮਾਂ ਬੋਲੀ ਸ਼ਬਦ ਸ਼ਬਦ ਅੱਖਰ ਅੱਖਰ, ਪਾਤਰ ਸਾਹਿਬ ਵੀ।
ਹਾਂ ਵੀ ਹਾਂ ਵੀ ਹਰ ਆਪਣਾ ਹੀ ਤਰਾਨਾ, ਪਰ ਇੱਕ ਉਹ ਵੀ ਦੇਸ਼ ਹੈ ਧਰਤੀ 'ਤੇ ਜਿੱਥੇ ਜੇ ਬੱਚੇ ਮਾਂ ਬੋਲੀ ਬੋਲਣ ਤੇ ਜੁਰਮਾਨਾ ਹੁੰਦਾ। ਸਾਡਾ ਉਹ ਦੇਸ਼ ਹੈ, ਸਾਡੇ ਵਾਸਤੇ ਬੜੀ ਦੁੱਖ ਦੀ ਗੱਲ ਹੈ, ਬੜੀ ਸ਼ਰਮ ਦੀ ਗੱਲ ਹੈ।
ਸਮਾਂ ਬਹੁਤ ਥੋੜਾ, ਪਰ ਫਿਰ ਵੀ ਤੁਹਾਡਾ ਬਹੁਤ ਸ਼ੁਕਰੀਆ ਇੰਨੇ ਸ਼ਾਰਟ ਸਮੇਂ ਦੇ ਵਿੱਚ ਸੋਹਣੀ ਗੱਲ ਕਰਨ ਦੇ ਲਈ, ਤੇ ਔਰ ਬੀਬੀ ਰਜਨੀ ਲਈ ਢੇਰ ਮੁਬਾਰਕਾਂ। ਇਨਸ਼ਾਅੱਲਾ ਇਹੋ ਜਿਹੀਆਂ ਫਿਲਮਾਂ ਸਾਨੂੰ ਦਿੰਦੇ ਰਹੋ, ਅਸੀਂ ਜੁੜੇ ਰਹੀਏ। ਬਹੁਤ ਸ਼ੁਕਰੀਆ
ਧੰਨਵਾਦ ਜੀ, ਆਡੀਅੰਸ ਦੀ ਸਪੋਰਟ ਚਾਹੀਦੀ ਹੈ, ਸਿਨੇਮਾ ਤੇ ਤਿਆਰ ਹੀ ਬੈਠਾ।
ਜੀ। ਜੀ, ਬਹੁਤ ਸ਼ੁਕਰੀਆ।
ਹਾਂਜੀ, thank you.
ਤਾਂ ਤੀਹ ਅਗਸਤ ਨੂੰ ਜਿਹੜਾ ਬੀਬੀ ਰਜਨੀ ਸਿਨੇਮਾ ਘਰਾਂ ਦੇ ਵਿੱਚ ਹੋਏਗੀ ਔਰ ਤੁਸੀਂ ਇਹ ਸਾਬਤ ਕਰਨਾ ਕਿ ਇਹ ਫਿਲਮ ਵਾਕਈ ਮੀਲ ਪੱਥਰ ਸਾਬਤ ਹੋਏਗੀ। ਕੈਮਰਾਮੈਨ ਕੁਲਜੀਤ ਨਾਲ ਮੈਂ ਹਰਜਿੰਦਰ ਸਿੱਧੂ।